Hello guys, welcome to my new vlog. Shri Ram Lubhaya Raju, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ, ਬਸੀ ਗੁਲਾਮ ਹੁਸੈਨ ਹੁਸ਼ਿਆਰਪੁਰ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਿਤੀ 14/4/2025 ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਮਨਾਇਆ ਗਿਆ ਤੇ ਇੱਥੇ ਬਾਬਾ ਭੀਮ ਰਾਓ ਸਾਹਿਬ ਜੀ ਦਾ ਗੁਣਗਾਨ ਵੀ ਗਾਇਆ ਗਿਆ।
ਉਹਨਾਂ ਨੇ ਦੱਬੇ ਕੁਚਲੇ ਲੋਕਾਂ ਨੂੰ, ਸਾਨੂੰ ਮੋਹਰੇ ਆਉਣ ਦੀ ਉਹਨਾਂ ਨੇ ਇਹ ਸੰਵਿਧਾਨ ਲਿਖਿਆ ਤੇ ਸੰਵਿਧਾਨ ਇਹ ਜਿਹੜਾ ਸੀ ਪੂਰਾ ਕੀਤਾ, ਕਿਉਂਕਿ ਅਸੀਂ ਜੇ ਤਰੱਕੀ ਕੀਤੀ ਹੈ ਤੇ ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਕੀਤੀ ਹੈ। ਕਹਿੰਦੇ ਨੇ, ਉਹਨਾਂ ਨੇ ਕਹਿ ਤਾ ਵੀ ਬਾਬਾ ਸਾਹਿਬ ਦੀ ਬਦੌਲਤ ਅਸੀਂ ਵਧੀਆ ਰੋਟੀ ਖਾਂਦੇ। ਜੇ ਅਸੀਂ ਰੋਟੀ ਖਾਂਦੇ ਆਂ, ਖਾਣ ਵਾਲੇ ਸਾਨੂੰ ਬਾਬਾ ਸਾਹਿਬ ਭੀਮ ਅੰਬੇਦਕਰ ਜੀ ਨੇ ਕਹਿੰਦਾ, ਕਹਿੰਦੇ ਨੇ, मुस्कुराहट का कोई मोल नहीं होता, मुस्कुराहट का कोई मोल नहीं होता और रिश्तों का कोई तोल नहीं होता। ये तो संसार में करोड़ों भगवान मिलते हैं। ਕਹਿੰਦੇ ਨੇ, संसार में करोड़ों भगवान हैं, ਗੁਰੂ, ਪੀਰ, ਪੈਗੰਬਰ ਹਜ਼ਾਰਾਂ ਕਰੋੜਾਂ ਦੀ ਤਾਦਾਦ ਵਿੱਚ ਮਿਲਦੇ ਹਨ, ਪਰ ਹਰ ਕੋਈ ਮੇਰਾ ਭੀਮ ਸਾ ਨਹੀਂ ਹੋ ਸਕਦਾ। ਬਾਬਾ ਸਾਹਿਬ ਅੰਬੇਦਕਰ ਵਰਗਾ ਕੋਈ ਨਹੀਂ ਹੋ ਸਕਦਾ, ਜਿਨ੍ਹਾਂ ਨੇ ਸਾਨੂੰ ਅੱਗੇ ਲਿਆਂਦਾ ਹੈ। ਉਹ ਵੀ
ਆਈਆਂ ਹੋਈਆਂ ਸੰਗਤਾਂ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਚਾਹ ਪਕੌੜਿਆਂ ਦਾ ਲੰਗਰ ਸੰਗਤਾਂ ਵਾਸਤੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ 32 ਡਿਗਰੀਆਂ ਦੀ ਪੜ੍ਹਾਈ ਕੀਤੀ ਸੀ। ਕਾਫੀ ਸੂਝਵਾਨ ਸਨ, ਕਾਫੀ ਵਿਦਵਾਨ ਸਨ ਡਾਕਟਰ ਭੀਮ ਰਾਓ ਅੰਬੇਦਕਰ ਜੀ।
ਆ ਜਾਓ ਸਤਿਗੁਰ ਜੀ ਗਰੀਬਾਂ ਦੀਆਂ ਗਲੀਆਂ, ਆ ਜਾਓ ਸਤਿਗੁਰ ਜੀ ਗਰੀਬਾਂ
ਆਏ ਹੋਏ ਮਹਿਮਾਨਾਂ ਨੂੰ ਸਰੋਫੇ ਵੀ ਇੱਥੇ ਭੇਟ ਕੀਤੇ ਗਏ। ਆਏ ਹੋਏ ਮਹਿਮਾਨਾਂ ਨੂੰ ਸਰੋਫੇ ਭੇਟ ਕਰਕੇ ਸਨਮਾਨਿਤ ਵੀ ਕੀਤਾ ਗਿਆ ਇੱਥੇ। ਆਏ ਹੋਏ ਮਹਿਮਾਨਾਂ ਨੂੰ ਸਰੋਫੇ ਭੇਟ ਕਰਦੇ ਹੋਏ।
ਜੈਕਾਰਾ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ, ਜਨਮ ਦਿਹਾੜਾ ਬੜੇ ਹੀ ਧੂਮਧਾਮ ਨਾਲ ਬਸੀ ਗੁਲਾਮ ਹੁਸੈਨ ਹੁਸ਼ਿਆਰਪੁਰ ਵਿੱਚ ਮਨਾਇਆ ਗਿਆ। ਸੰਗਤਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ। ਜੋ ਜੋ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਔਰ ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।